ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਲੱਗੇ ਅੱਜ ਨਵਾਂ ਵਲੌਗ ਸ਼ੁਰੂ ਕਰਨ ਤੇ ਪਏ ਆ ਕਮਰੇ 'ਚ। ਤੇ ਇੱਥੋਂ ਕਮਰੇ 'ਚ ਨਾ ਬਹੁਤ ਸੋਹਣਾ ਵਿਊ ਆਉਂਦਾ ਬਾਹਰ ਦਾ। ਵੇਖੋ, ਸ਼ੀਸ਼ਾ ਲੱਗਾ ਹੈ। ਆਹ ਦੇਖੋ, ਬਹੁਤ ਸੋਹਣਾ ਵਿਊ ਆਉਂਦਾ, ਨਾਲ ਹੀ ਗੋਦਾਵਰੀ ਨਦੀ ਆ। ਹੁਣ ਅਸੀਂ ਚੱਲੇ ਸੀ ਜੀ ਸ਼੍ਰੀ ਸੱਚਖੰਡ ਗੁਰਦੁਆਰੇ ਸੇਵਾ ਕਰਨ ਲੰਗਰ ਹਾਲ 'ਚ। ਦਰਖਤ ਨਾਲ ਤੋੜ ਤੋੜ ਕੇ ਪਤਾ ਨਹੀਂ ਕੀ ਚੀਜ਼ ਹੈ, ਵੇਖੋ ਕਿੱਡਾ ਢੇਰ ਲੱਗਿਆ ਹੋਇਆ। ਆਹ ਵੇਖੋ, ਆਹ ਲਮਕਣ ਡਈਆਂ, ਇਹਨਾਂ ਦਰਖਤਾਂ ਨਾਲ ਲੱਗਦੀਆਂ ਜੇ। ਤੇ ਜਾਂਦੇ ਆ। ਆਹ ਅਮਰੂਦ ਸਾਨੂੰ ਲੱਗੇ ਵਧੀਆ, ਕਿਉਂਕਿ ਆਹ ਜਾਲੀਆਂ ਜਿਹੀਆਂ ਚੜ੍ਹਾ ਕੇ ਬਣਾਉਂਦੇ ਆ। ਆਹ ਪਪੀਤਾ ਆਹ ਲਿਆ ਜੇ 30 ਰੁਪਈਆਂ ਦਾ ਇੱਕ ਅਮਰੂਦ, ਸਿਰਫ ਚੈੱਕ ਕਰਨ ਲਈ ਵੀ ਕਿੱਦਾਂ ਦਾ। ਆਪਣੇ ਉਧਰ 30 ਰੁਪਈਆਂ ਦੇ ਕਿਲੋ ਆ ਜਾਣੇ ਆ, ਇੱਧਰ ਦੇਖੋ 30 ਦਾ ਇੱਕ, ਵਿੱਚੋਂ ਮਾੜਾ ਜਿਹਾ ਰੈੱਡ ਕਲਰ ਦਾ। ਲਓ ਜੀ, ਆ ਲਿਆ ਸੀ ਜਿਹੜਾ ਅਮਰੂਦ ਤੇ ਬੇਕਾਰ ਨਿਕਲਿਆ। ਜਮਾਂ ਫੁੱਦੂ ਅਮਰੂਦ ਆ।
ਹੁਣ ਮੈਂ ਕੀ ਕਿਹਾ ਸੀ? ਮੇਰੀ ਗੱਲ ਤੇ ਇਤਬਾਰ ਨਹੀਂ।
ਮੈਂ ਤਾਂ 30 ਰੁਪਏ ਗਧੇ ਦੀ ਗੈਣ ਚ ਵਾੜਤੇ ਆ। ਤੁਹਾਨੂੰ ਆਹਣਾ ਵੀ ਤੁਸੀਂ ਨਾ ਵਾੜੇ, ਪਹਿਲਾਂ ਹੀ ਦੱਸੀ ਜਾਂਦੇ ਆ ਵੀ ਇਹ ਬੇਕਾਰ ਅਮਰੂਦ ਜੇ।
ਬੇਕਾਰ ਤੇ ਜਦੋਂ ਮੈਂ ਦੱਸਿਆ ਸੀ, ਮੇਰੀ ਗੱਲ ਤੇ ਇਤਬਾਰ ਨਹੀਂ ਆਇਆ ਸੀ।
ਉਹ ਮੈਂ ਕਿਹਾ ਇੱਕ ਵਾਰੀ ਚੈੱਕ ਤਾਂ ਕਰੀਏ ਕਿਵੇਂ ਦਾ ਹੈ। ਦੱਸਣ ਦੀ ਗੱਲ ਹੋਰ ਹੁੰਦੀ ਹੈ, ਜਿਹੜਾ ਖਾ ਕੇ ਵੇਖਣਾ ਹੋਰ ਗੱਲ ਹੁੰਦੀ ਹੈ।
ਜਦੋਂ ਮੈਂ ਤੈਨੂੰ ਦੱਸਤਾ ਸੀ ਕੱਲ੍ਹ, ਤੂੰ ਮੈਨੂੰ ਆਹਣਾ ਸੀ ਨਾ, ਮੈਂ ਤੈਨੂੰ ਦੱਸੀ ਜਾਂਦਾ ਵਾਂ ਵੀ ਨਾਨ ਕਿਵੇਂ ਤੂੰ ਐਵੇਂ ਲੈ ਲਿਆ, ਫਲਾਣ ਕਰ ਲਿਆ।
ਹਾਂ, ਇਹ ਬੇਕਾਰ ਜੇ ਅਮਰੂਦ ਪਾਇਆ। ਹਾਂ, ਪਾਣੀ ਗਾਂਹ ਲੈਂਦੇ, ਇਹਨੂੰ ਲੱਗੇ ਹੁਣ ਸੁੱਟਣ। ਇੱਥੇ ਗਲੀ ਨਹੀਂ ਸੁੱਟਦੇ, ਗਾਂਹ ਕਿਤੇ ਆਉਂਦਾ ਡੱਬਾ ਜਿਹਾ ਉਹਦੇ ਸੁੱਟਦੇ ਆ। ਇਹ ਨਹੀਂ ਖਾਣ ਨੂੰ ਜੀ ਕਰਦਾ, ਬੱਕ ਪੱਕਾ ਜੀ। ਆਪਣੇ ਦੇਸੀ ਅਮਰੂਦ ਹੀ ਵਧੀਆ ਮਿੱਠੇ। ਖੀਰੇ ਵੇਖੋ ਇਹਨਾਂ ਦੇ ਚਿੱਟੇ ਜਿਵੇਂ ਛੱਲੀਆਂ ਹੁੰਦੀਆਂ। 4 ਵੱਜ ਗਏ ਸ਼ਾਮ ਦੇ ਤੇ ਅਸੀਂ ਚੱਲੇ ਦਰਬਾਰ ਸਾਹਿਬ। ਤੇ ਮੀਂਹ ਬਹੁਤ, ਮੀਂਹ ਪੈਣ ਡਿਆ। ਮੌਸਮ ਬੜਾ ਵਧੀਆ, ਠੰਡਾ ਠੰਡਾ, ਕੂਲ ਕੂਲ। ਕਣੀਆਂ ਪੈਣ ਡਈਆਂ। 2 ਵਜੇ ਦਾ ਲੱਗਿਆ ਮੀਂਹ ਪੈਣ। ਉਦੋਂ ਦਾ ਉਡੀਕਣ ਡਏ ਆ, 2 ਵਜੇ ਦਾ ਮੀਂਹ ਹਟੇਗਾ, ਦਰਬਾਰ ਸਾਹਿਬ ਜਾਂਦੇ ਆ, ਦਰਬਾਰ ਸਾਹਿਬ। ਹੁਣ ਹਟਿਆ ਮੀਂਹ, ਹਟਿਆ ਅਜੇ ਵੀ ਨਹੀਂ ਗਿਆ, ਪਈ ਜਾਂਦਾ। 2 ਘੰਟੇ ਹੋ ਗਏ, ਪਰ ਹੁੰਦੀ ਕਿਣਮਿਣ ਹੀ ਆ, ਏਦਾਂ ਹੀ।
ਕਲਿਆਣ ਕਰਦੇ ਨੇ।
ਭਗਤ ਗਿਆਨ ਵੈਰਾਗ ਸਮੇਤ।
ਸਤਿਗੁਰੂ ਜੀ ਭਗਤੀ ਦਾ ਉਪਦੇਸ਼, ਗਿਆਨ ਦਾ, ਵੈਰਾਗ ਦਾ ਇਤ ਆਦਿਕ ਕਈ ਅਧਿਆਤਮਿਕ ਬਚਨ ਕਰਦੇ ਨੇ।
ਇਸ ਪ੍ਰਕਾਰ।
ਮੁੰਡੇ ਸੇਵਾ ਕਰ ਰਹੇ ਆ ਹਜ਼ੂਰ ਸਾਹਿਬ ਕੋਲਡ ਸਟੋਰ 'ਚ। ਪੂਰੇ ਆਲੂ ਠੰਡੇ ਆ? ਹੈਂ? ਵੇਖੋ, ਕੋਲਡ ਸਟੋਰ 'ਚ ਪੂਰੀ ਠੰਡਕ ਆ, ਸਭ ਸਬਜ਼ੀਆਂ ਪਈਆਂ ਇੱਥੇ। ਪੂਰਾ ਕੋਲਡ ਸਟੋਰ ਠੰਡਾ ਹੈ, ਜਮਾਂ ਚਿਲਡ ਆ। ਪਸੀਨੇ ਆਏ ਪਏ, ਪਸੀਨੇ। ਆਪਣਾ ਜੀ ਨਹੀਂ ਕਰਦਾ ਬਾਹਰ ਜਾ। ਹੈਂ? ਕਿਉਂ ਵੀ? ਇੱਥੇ ਠੰਡੇ ਬੜੇ ਆ। ਚੱਲ ਚੱਕੋ, ਆ ਜਾਓ। ਬਸ, ਬਸ। ਨਹੀਂ ਬਾਬਾ ਜੀ, ਹੁਣ ਚੁਕਾ, ਮੈਨੂੰ ਤਾਂ ਗਰਮੀ ਹੋਣ ਆਈ ਆ। ਮੈਂ ਕਿਹਾ ਬਾਬਾ ਜੀ, ਮੈਨੂੰ ਤਾਂ ਗਰਮੀ ਹੋਣ ਆਈ, ਚੁਕਾਓ।
ਭਲਾ ਕਿਉਂ? ਉਹ ਨਾ 24 ਘੰਟੇ ਯਾਰ ਜੇ ਚੱਲਣਾ।
ਲਓ ਜੀ, ਹਜ਼ੂਰ ਸਾਹਿਬ ਸੇਵਾ ਕਰ ਰਹੇ ਆ ਸੰਗਤ ਜੀ। ਹੁਣ ਲੈ ਗਏ ਆ ਸਭ ਦਾਲ ਫੁਲਕਾ ਬਣਾ ਕੇ। ਸਵੇਰੇ ਆਵਾਂਗੇ ਤੜਕੇ ਹੁਣ, ਕਿਉਂਕਿ ਰਾਤ ਹੋ ਗਈ ਆ, ਹਨੇਰਾ। ਹੁਣ ਤਾਂ ਪ੍ਰਸ਼ਾਦਾ ਵਰਤਾ ਰਹੇ ਆ। ਧੰਨ ਧੰਨ ਗੁਰੂ ਨਾਨਕ, ਤੇਰਾ ਹੀ ਆਸਰਾ ਮਹਾਰਾਜ ਸੱਚੇ ਪਾਤਸ਼ਾਹ। ਵੇਖੋ ਕਿੰਨਾ ਰਾਸ਼ਨ, ਮਹਾਰਾਜ ਕਰੇ ਕੋਈ ਕਮੀ ਹੈਗੀ ਆ? ਕੋਈ ਕਮੀ ਨਹੀਂ। ਇਹਦਾ ਜੇ ਸਟੋਰ 'ਚ ਤਾਂ ਬੜਾ ਕੁਝ ਪਿਆ, ਅਸੀਂ ਚੱਕ ਕੇ ਲਿਆਏ ਆ। ਇੱਥੇ ਅਜੇ ਘੱਟ ਆ। ਇਹ ਸਵੇਰੇ ਬਣਾਵਾਂਗੇ ਆਲੂ ਕਿ ਰਾਤ ਹੀ ਬਣਾ ਲਈਏ? ਹਾਂ, ਚੱਲ ਠੀਕ ਆ। ਆਲੂ ਛੋਲੇ ਬਣਨੇ ਆ ਨਾ?
ਹਾਂਜੀ, ਆਲੂ ਛੋਲੇ ਨਾਲ ਪੂੜੀਆਂ।
ਸਵੇਰੇ ਪੂੜੀਆਂ ਚੱਲਣਗੀਆਂ ਨਾ?
ਹਾਂ, ਹਾਂ।
ਠੀਕ। ਨਾਲ ਮੈਗੀ ਬਣਾਵਾਂਗੇ। ਲਓ ਜੀ, ਬਾਹਰ ਪ੍ਰਸ਼ਾਦਾ ਚੱਲ ਰਿਹਾ ਸੰਗਤ ਜੀ, ਬਾਹਰ ਪ੍ਰਸ਼ਾਦੇ ਦੀ ਸੇਵਾ ਚੱਲ ਰਹੀ ਸੰਗਤ ਜੀ ਬਾਹਰ। ਨਿੱਕਾ ਜਿਹਾ ਮੁੰਡਾ ਕੱਲਾ ਬੈਠਾ ਹੈ। ਹੱਸ ਪੋ, ਹੱਸ ਪੋ ਯਾਰ, ਹੈਂ? ਹੱਸ ਪੋ, ਤੇਰੀ ਵੀਡੀਓ ਬਣਦੀ, ਹੱਸ ਪੋ, ਹੱਸ ਪੋ, ਹੱਸ ਪੋ, ਹੱਸ ਪੋ, ਹੱਸ ਪੋ। ਲਓ ਜੀ, ਅਸੀਂ ਹੁਣ ਆਏ ਪ੍ਰਸ਼ਾਦਾ ਛਕਣ। ਸਾਰੇ ਦਰਸ਼ਨ ਦੀਦਾਰੇ ਕਰਕੇ ਗੁਰਦੁਆਰੇ ਦੇ।
ਲੰਗਰ ਹਾਲ 'ਚ ਸੇਵਾ ਕਰਕੇ ਹੁਣ ਵਿਹਲੇ ਹੋ ਕੇ ਛਕਣ ਲੱਗੇ ਆਂ ਪ੍ਰਸ਼ਾਦਾ ਜੀ।
ਪ੍ਰਸ਼ਾਦਾ ਛਕ ਕੇ ਹੁਣ ਲੱਗੇ ਆਂ ਜੀ ਖੀਰ ਛਕਣ। ਦਰਬਾਰ ਸਾਹਿਬੋਂ ਅਸੀਂ ਹੁਣ ਸੇਵਾ ਕਰਕੇ ਤੇ ਚੱਲੇ ਆਂ ਫੇਰ ਰੂਮ 'ਚ।
ਬਹੁਤ ਮੀਂਹ ਪੈਣ ਡਿਆ ਉਦੋਂ ਦਾ ਹੀ ਨਾ, ਕਿਣਮਿਣ ਕਿਣਮਿਣ ਚੱਲੀ ਜਾਂਦੀ ਆ। ਵੇਖੋ, ਬੜਾ ਵਧੀਆ ਵੈਦਰ ਹੋਇਆ ਖੜਾ, ਨਜ਼ਾਰਾ ਹੀ। हाँ?
वो नहीं करता हूँ, लंगर में सेवा करता
सेवा करता। चल दे दे फिर एक तो। इसको डाल दे लिफाफे में।
लिफाफा नहीं है इसके लिए।
हाँ।
लिफाफा नहीं है।
ਲਓ ਜੀ ਸੰਗਤ ਜੀ, ਆ ਗਏ ਅਸੀਂ ਗਏ ਸੌਂ, ਥੱਕੇ ਟੁੱਟੇ ਹੈਗੇ ਸਾਂ। ਅਗਲੀ ਸੁਬਾਹ ਉੱਠ ਕੇ ਤੇ ਅਸੀਂ ਚੱਲੇ ਹਾਂ ਜੀ ਦਰਬਾਰ ਸਾਹਿਬ ਸੱਚਖੰਡ। ਹੁਣ ਹੈਗੇ ਆਂ ਲਿਫਟ 'ਚ। ਲੰਗਰ ਹਾਲ ਜਾ ਕੇ ਲੰਗਰ ਦੀ ਸੇਵਾ ਕਰਦੇ ਆਂ ਸੰਗਤ ਜੀ।
ਲਓ ਜੀ, ਅਸੀਂ ਹੁਣ ਕਮਰੇ ਤੋਂ ਆ ਗਏ ਹਾਂ ਗਰਾਊਂਡ 'ਚ ਤੇ ਚੱਲੇ ਹਾਂ ਸੱਚਖੰਡ ਸੇਵਾ ਕਰਨ ਜੀ। ਸਾਹਮਣੇ ਨਿਕਲਦੇ ਆ, ਦੋ ਹੋਟਲ ਆਉਂਦੇ ਆ ਜੀ, ਚਾਹ ਚੂਹ ਪੀਣੀ ਹੋਵੇ ਤਾਂ। ਲਓ ਜੀ, ਕਹਿੰਦੇ ਨੇ ਚਾਹ ਬੜੀ ਸਵਾਦ ਹੈ ਤੇ ਹੁਣ ਲੱਗੇ ਅਸੀਂ ਚਾਹ ਪੀਣ। ਆ ਜੀ ਚਾਹ ਲੱਗੇ ਹੁਣ ਪੀਣ। ਚਾਹ ਬਹੁਤ ਵਧੀਆ ਬਣਾਉਂਦਾ ਗੁੜ ਵਾਲੀ। ਜਿਹਨੇ ਪੀਣੀ ਹੋਈ ਨਾ, ਆਹ ਚਾਹ ਵਾਲੀ ਕੇਤਲੀ ਵਾਲਾ ਬੰਦਾ ਖੜਾ ਅੱਗੇ ਦੁਕਾਨ ਦੇ ਮੂਹਰੇ। ਸੱਚਖੰਡ ਨੂੰ ਜਾਂਦੇ ਆ, ਚਾਹ ਪੀ ਕੇ ਵੇਖਿਆ ਜੇ ਇੱਕ ਵਾਰੀ, ਦੁੱਖ ਟੁੱਟ ਜਾਣਗੇ। ਗੁੜ ਵਾਲੀ ਚਾਹ ਬਣਾਉਂਦਾ ਬਹੁਤ ਵਧੀਆ। ਆ ਗਿਆ ਜੋੜਾ ਘਰ, ਇੱਥੇ ਕਰਾਉਣੇ ਆਪਾਂ ਜੋੜੇ ਜਮ੍ਹਾਂ। ਜੋੜੇ ਜਮ੍ਹਾਂ ਕਰਾ ਕੇ ਤੇ ਫਿਰ ਜਾਂਦੇ ਆ ਗੁਰਦੁਆਰੇ ਜੀ। ਆਹ ਖੜੀਆਂ ਜੀਪਾਂ ਬੱਚਿਆਂ ਦੇ ਝੂਟੇ ਲੈਣ ਨੂੰ। ਜੇ ਕਿਸੇ ਨੇ ਸੁਰਗ ਵੇਖਣਾ ਨਾ, ਤੇ ਹਜ਼ੂਰ ਸਾਹਿਬ ਆ ਜੇ। ਮਰੇ ਤੋਂ ਬਾਅਦ ਕੀ ਸੁਰਗ ਵੇਖਿਆ, ਜੀਂਦੇ ਜੀ ਸੁਰਗ ਵੇਖੋ। ਜਮਾਂ ਐਂ ਲੱਗਦਾ ਜਿਵੇਂ ਸੁਰਗਾਂ 'ਚ ਆ ਗਏ ਆਂ। ਮਰਨ ਤੋਂ ਬਾਅਦ ਕੀ ਪਤਾ ਸੁਰਗ ਜਾਣਾ ਕਿ ਨਰਕ ਜਾਣਾ, ਜੀਂਦੇ ਜੀ ਤਾਂ ਸੁਰਗ ਵੇਖ ਲਓ। ਅੱਜ ਅਸੀਂ ਚੱਲੇ ਆਂ ਹੁਣ ਟਿਕਟਾਂ ਕਰਾਉਣ ਤਤਕਾਲ ਚੋਂ। ਇੱਥੇ ਕਰਦੇ ਆ, ਵੇਖਦੇ ਆ ਜੇ ਦਿੰਦੇ ਟਿਕਟ ਤਾਂ। ਸਵੇਰੇ ਵਾਪਸੀ ਆ ਪਿੰਡ ਨੂੰ। ਲਓ ਜੀ, ਕਹਿੰਦੇ ਹੁਣ ਮਿਲੂਗਾ ਤੁਹਾਨੂੰ AC, ਅਸੀਂ ਲੈਣਾ ਸਲੀਪਰ। ਕਹਿੰਦੇ ਫਿਰ 11 ਵਜੇ ਆਇਆ ਜੇ। ਚਲੋ, 10 ਵੱਜ ਗਏ, 1 ਘੰਟਾ ਪਿਆ, 11 ਵਜੇ ਆ ਜਾਵਾਂਗੇ। ਓਨਾ ਚਿਰ ਜਾਂਦੇ ਦਰਬਾਰ ਸਾਹਿਬ ਸੱਚਖੰਡ, ਲੰਗਰ ਹਾਲ 'ਚ ਕਰਦੇ ਆਂ ਸੇਵਾ। ਆ ਗਏ ਆਂ ਦਰਬਾਰ ਸਾਹਿਬ।
ਉਹ ਸਾਹਮਣੇ ਖੜ੍ਹਾ ਲੰਗਰ ਹਾਲ। ਤੇ ਲਾਉਣੇ 10 ਮਿੰਟ ਸੇਵਾ ਦੇ, ਅੱਧਾ ਘੰਟਾ ਜਿਹੜਾ ਹੈਗਾ। ਲਓ ਸੰਗਤ ਜੀ, ਇਹ ਹਜ਼ੂਰ ਸਾਹਿਬ ਗੁਰਦੁਆਰੇ ਦਾ ਲੰਗਰ ਹਾਲ। ਭੈਣਾਂ ਪਕਾ ਰਹੀਆਂ ਪ੍ਰਸ਼ਾਦੇ, ਅਸੀਂ ਵੀ ਕੋਈ ਸੇਵਾ ਸੰਭਾਲਦੇ ਹਾਂ ਹੁਣ। ਅਸੀਂ ਲਿਆਉਂਦੇ ਪਏ ਦੇਸੀ ਘਿਓ ਦੇ ਟੀਨ। ਆਹ ਚੱਕੀ ਆ ਜੀ ਆਟਾ ਪੀਹਣ ਵਾਲੀ। ਉਹ ਟੀਨ ਲਿਆਉਣੇ ਅਸੀਂ ਥੱਲੋਂ।
ਨਹੀਂ ਆ ਤੇ ਘਿਓ ਦੀ ਸੇਵਾ ਹੀ ਕਰਨ ਡਏ ਆ, ਬਾਬਾ ਆਵਾਜ਼ ਮਾਰ ਕੇ।
ਘਿਓ ਦੀ ਸੇਵਾ ਕਰਦੇ ਆ ਜੀ, ਟੀਨ ਲਿਆਉਣੇ ਪਏ ਆ। ਥੱਲੋਂ ਲਿਆ ਕੇ ਐਸ ਗੱਡੀ 'ਚ ਲੋਡ ਕਰਨ ਡਏ ਆ ਬਾਬਾ ਜੀ। ਰਹਿ ਗਿਆ ਕਿ ਬਸ ਹੈਗਾ ਇੱਕ? ਦੋ? ਆ ਗਿਆ ਫਿਰ ਮੈਂ। ਆਪਣੇ ਪਿਤਾ ਦੇ ਘਰ ਦੀ ਸੇਵਾ ਕਰਦੇ ਪਏ ਜਾ ਜਾ ਕੇ ਗੱਡੀ 'ਚ।
12 ਗੱਟੇ ਲਾ ਕੇ, 14 ਗੱਟੇ, 15 ਕਿਲੋ।
ਤੇ ਕਰਤੀ ਗੱਡੀ ਲੋਡ। ਵੇਖੋ ਪਸੀਨੋ ਪਸੀਨੀ ਹੋ ਗਏ ਆਂ, ਕਿਉਂਕਿ ਪੌੜੀਆਂ ਚੜ੍ਹਨਾ ਪੈਂਦਾ ਸੀ। ਹੈਂ, ਆਹ ਕੀਤੀ ਹੈ ਜੀ ਗੱਡੀ ਲੋਡ। ਹੈਗੇ 30-40 ਗੱਟੇ, ਅਸੀਂ ਦੋ ਜਣੇ ਕੀਤੀ ਆ। ਲਓ ਸੰਗਤ ਜੀ, ਸਾਰੀ ਸੰਗਤ ਲਸਣ ਛਿੱਲਣ ਡਈ ਆ। ਸਾਰੀ ਸੰਗਤ ਲਸਣ ਛਿੱਲਦੀ ਆ ਤੇ ਅਸੀਂ ਵੀ ਲਸਣ ਦੀ ਸੇਵਾ ਕਰਦੇ ਪਏ ਆਂ। ਲਸਣ ਦੀ ਸੇਵਾ ਕਰ ਲਓ ਜਿੰਨੇ ਕਰਨੀ, ਵੀਡੀਓ ਰਾਹੀਂ ਕਰ ਲਓ, ਉਦਾਂ ਹੀ ਐ ਮਨ ਨੂੰ ਕਰ ਲਓ ਵੀ ਛਿੱਲੀ ਜਾਂਦੇ, ਛਿੱਲੀ ਜਾਂਦੇ।
ਆਹ ਕਰੀ ਜਾਣ।
ਸੰਗਤ ਜੀ, ਵੱਜ ਗਿਆ 11 ਤੇ ਮੈਂ ਚੱਲੇ ਹੁਣ ਟਿਕਟ ਕਰਾਉਣ, ਟਾਈਮ ਹੋ ਗਿਆ। ਫਿਰ ਆ ਕੇ ਕਰਾਂਗੇ ਲੰਗਰ 'ਚ ਸੇਵਾ। ਚੱਲੂੰਗੀ ਤੇਰੇ ਨਾਲ, ਪਰ ਮੁੰਡਾ ਨਹੀਂ ਚੱਕਣਾ। ਹੈਂ? ਚੱਲੂੰਗੀ ਤੇਰੇ ਨਾਲ ਮੱਥਾ ਟੇਕਣ, ਪਰ ਮੁੰਡਾ ਨਹੀਂ ਚੱਕਣਾ। ਸਰਦਾਰਾ, ਮੁੰਡਾ ਤੈਨੂੰ ਹੀ ਚੱਕਣਾ ਪੈਣਾ। ਤਾਂ ਹੀ ਸਰਦਾਰ ਵਿਚਾਰਾ ਚੱਕੀ ਜਾਂਦਾ। ਟਿਕਟ ਤਾਂ ਅੱਜ ਵੀ ਨਹੀਂ ਹੋਈ, ਹੁਣ ਛੱਲੀਆਂ ਡਏ ਆਂ ਬਣਾਉਣ। ਹੈਗਾ ਛੱਲੀਆਂ ਬਣਾ ਕੇ ਖਾਈਏ। ਆਹ ਵੇਖੋ ਇੱਧਰ ਦੀਆਂ ਵਾਈਟ ਛੱਲੀਆਂ, ਵਾਈਟ ਛੱਲੀ। ਪੂਰੀ ਹਰੀ ਨਹੀਂ, ਪਰ ਛੱਲੀ ਬਹੁਤ ਮਿੱਠੀ ਆ, ਬਹੁਤ ਮਿੱਠੀ ਛੱਲੀ। ਆ ਕੇ ਗਏ ਸੌਂ ਜੀ, ਤੇ ਹੁਣ ਵੱਜੇ ਆ 5। ਪੀਣ ਲੱਗੇ ਆਂ ਗੁੜ ਵਾਲੀ ਚਾਹ ਤੇ ਫਿਰ ਕਰਾਂਗੇ ਜੀ ਸੇਵਾ ਲੰਗਰ 'ਚ।
ਲਓ ਜੀ, ਅਸੀਂ ਆ ਗਏ ਸੀ 12-1 ਵਜੇ ਆ ਕੇ ਸੌਂ ਗਏ। ਹੁਣ ਉੱਠ ਕੇ ਆਏ ਆ ਥੱਲੇ, 5 ਵੱਜ ਗਏ ਆ। ਚਾਹ ਪੀ ਕੇ ਜਾਂਦੇ ਆ। ਰਾਤ ਨੂੰ 8-9 ਵਜੇ ਤੱਕ ਲੰਗਰ 'ਚ ਸੇਵਾ ਕਰਾਂਗੇ ਜੀ। ਪਹਿਲਾਂ ਇੱਧਰ ਚੱਲਦੇ ਆਂ ਤੇ ਘੋੜੇ ਆ, ਘੋੜੇ ਘਾੜੇ ਵੇਖ ਕੇ ਆਉਂਦੇ ਆ, ਕਰਾਉਣੇ ਆ ਤੁਹਾਨੂੰ ਦਰਸ਼ਨ ਬਾਬਿਆਂ ਦੇ ਘੋੜਿਆਂ ਦੇ।
ਆ ਵੇਖੋ ਗੱਡੀ ਜਾਂਦੀ ਲੈਂਟਰ ਪਾਉਣ ਵਾਲੀ। ਬਿਲਡਿੰਗਾਂ ਦੇ ਉੱਪਰ ਲੈਂਟਰ ਨਹੀਂ ਪਾਉਂਦੇ, ਸਿੱਧੀ ਸਿੱਧੋਂ ਜਾਂਦੀ ਬੱਜਰੀ।
ਆ ਕੇ ਵੇਖੋ ਜੀਪਾਂ ਭਜਾਈ ਫਿਰਦੇ ਆ ਦਰਬਾਰ ਸਾਹਿਬ ਦੇ ਅੱਗੇ।
ਲਓ ਜੀ, ਹੁਣ ਲੱਗੇ ਆਂ ਜੋੜਾ ਜਮ੍ਹਾਂ ਕਰਾਉਣ। ਬਾਬਾ ਜੀ। ਲਿਆਓ ਜੀ, ਵਾਹਿਗੁਰੂ।
ਅਸੀਂ ਆ ਗਏ ਹਾਂ ਦਰਬਾਰ ਸਾਹਿਬ ਸੱਚਖੰਡ। ਇਹ ਨੇ ਇੱਥੇ ਕਰਦੇ ਆ ਸੇਵਾ, ਜੇ ਕੋਈ ਮਿਲੀ ਤਾਂ। ਇਹਦੇ ਫਿਰ ਪ੍ਰਸ਼ਾਦਾ ਛਕ ਕੇ ਤਾਂ ਜਾਂਦੇ ਰਵਾਂਗੇ। ਕਿੱਦਾਂ ਵੇਖੋ ਸੰਗਤ ਆਨੰਦ ਮਾਣ ਰਹੀ ਆ ਗੁਰਬਾਣੀ ਦਾ।
ਤੇ ਆਪਾਂ ਛਕ ਲਿਆ ਪ੍ਰਸ਼ਾਦਾ ਤੇ ਹੁਣ ਚੱਲੇ ਆਂ ਬਾਹਰ ਨੂੰ। ਅੱਜ ਸੇਵਾ ਦਾ ਮੌਕਾ ਨਹੀਂ ਮਿਲਿਆ ਆਪਾਂ ਨੂੰ, ਕਿਉਂਕਿ ਆਉਂਦਿਆਂ ਨੂੰ ਸਾਰਾ ਕੁਝ ਤਿਆਰ ਹੋ ਗਿਆ।
ਲਓ ਜੀ, ਆਪਾਂ ਆ ਗਏ ਹੁਣ ਰੂਮ 'ਚ। ਤੇ ਹੁਣ ਕਰਨ ਲੱਗੇ ਆਂ ਜੀ ਆਰਾਮ, ਕਿਉਂਕਿ ਨਹਾ ਧੋ ਲਿਆ ਹੈ। ਇੱਥੇ ਵਲੌਗ the and ਕੀਤਾ। ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਭਰਾ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।